ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਬਲੌਗ ਦੇ ਵਿੱਚ। ਤੇ ਅੱਜ ਸ਼ਨੀਵਾਰ ਦਿਨ ਹੋ ਗਿਆ, ਆਪਾਂ ਛੁੱਟੀ ਆ ਤੇ ਸ਼ਨੀ ਐਤਵਾਰ ਦੀ ਛੁੱਟੀ ਨਾਲ ਸੋਮਵਾਰ ਦੀ ਹੋ ਗਈ, ਕਿਉਂਕਿ ਸੋਮਵਾਰ ਅਗਸਤ ਵਿੱਚ ਇੱਕ ਛੁੱਟੀ ਘਟਦੀ ਸੀ, ਉਹ ਨਹੀਂ ਕਰਤੀ ਸੋਮਵਾਰ ਦੀ। ਜਿੱਦਾਂ ਹੁਣ ਤਿੰਨ ਛੁੱਟੀਆਂ, ਮੰਗਲਵਾਰ ਨੂੰ ਕੰਮ ਤੇ ਜਾਵਾਂਗੇ ਆਪਾਂ। ਤੇ ਅੱਜ ਘਰ ਦਾ ਸਮਾਨ ਲੈ ਆਈਏ। ਤੇ ਦਿਨ ਵੀ ਵਧੀਆ ਅੱਜ, ਧੁੱਪ ਇੱਥੇ ਧੁੱਪ ਕਾਫੀ ਆ। ਇੰਡੀਆ ਅੱਜ ਫੇਰ ਮੀਂਹ ਪੈ ਰਿਹਾ ਮਾੜਾ ਮਾੜਾ, ਇੰਡੀਆ ਫੋਨ ਕੀਤਾ ਸੀ। ਤੇ ਹੌਲੀ ਹੌਲੀ ਪਾਣੀ ਘਟਦਾ ਹੈ ਚਲੋ। ਤੇ ਸਤਲੁਜ ਬੰਨ੍ਹ ਤੇ ਮਿੱਟੀ ਵੇ ਉਹਨੇ ਤਗੜਾ ਬੰਨ ਕੀਤਾ ਹੁਣ ਸੰਗੋਵਾਲ ਦਾ, ਤੇ ਜੇ ਉਹ ਟੁੱਟ ਜਾਂਦਾ ਫਿਰ ਤਲਾਉਣੇ ਵੀ ਪਾਣੀ ਆ ਸਕਦਾ ਸੀ। ਚਲੋ ਦੇਖਦੇ ਹਾਂ ਹੁਣ, ਬਾਕੀ ਮੀਂਹ ਹਟ ਜਾਵੇ ਤਾਂ ਫਿਰ ਵਧੀਆ ਹੈ। ਤੇ ਬਾਕੀ ਇੱਥੇ ਤਾਂ ਚੱਲ ਧੁੱਪ ਲੱਗਦੀ ਰਹਿੰਦੀ ਆ, ਤੇ ਹੋਰ ਪੰਦਰਾਂ ਦਿਨਾਂ ਤੇ ਹੋ ਜਾਣੀ ਠੰਡ ਵੀ ਇੱਥੇ। ਸਵੇਰ ਨੂੰ ਹੈਗੀ ਆ, ਮਾੜੀ ਮੋਟੀ ਹੁੰਦੀ ਆ, ਦੁਪਹਿਰ ਨੂੰ ਗਰਮੀ ਹੋ ਜਾਂਦੀ ਆ ਤਾਂ ਕਰਕੇ। ਤੇ ਹੁਣ ਜਾਂਦੇ ਹਾਂ ਸ਼ਹਿਰ ਨੂੰ, ਫੇਰ ਘਰ ਦਾ ਸਮਾਨ ਲੈ ਕੇ ਆਉਂਦੇ ਹਾਂ। ਤੇ ਬਾਕੀ ਗੁਰਵੀਰ ਹੁਣੀ ਤਿਆਰ ਤਿਆਰ ਹੋ ਰਹੇ ਆ, ਰੈਡੀ ਹੋ ਰਹੇ ਆ, ਬਾਅਦ ਚੱਲਦੇ ਆਪਾਂ। ਤੁਸੀਂ ਵਲੌਗ ਨਾਲ ਬਣੇ ਰਹੋ, ਮਿਲਦੇ ਤੁਹਾਨੂੰ ਬਾਅਦ ਦੇ ਵਿੱਚ ਗੱਡੀ 'ਚ ਜਾ ਕੇ। ਲਓ ਵੀ ਆ ਗਏ ਗੱਡੀ ਵਿੱਚ। ਓਕੇ, ਚਾਓ ਕਰਦੇ ਚਲਿਏ। ਪੂਰੀ ਧੁੱਪ ਆ ਬਾਹਰ, ਟੈਂਪਰੇਚਰ ਵੀ ਉਨੱਤੀ ਡਿਗਰੀ। ਲਓ ਜੀ, ਪਹੁੰਚ ਗਏ ਇਕੋਨੀ, ਸਮਾਨ ਲੈਣੇ ਆ। ਵੀਰਾ ਬੈਠਾ ਹੈ ਵਿੱਚ ਕਰੋ। ਇੱਧਰ ਬਿਸਕੁਟ ਪਏ ਆ, ਇਟਾਲੀਅਨ ਬਿਸਕੁਟ। ਆਹ ਮੀਟ ਆ ਸੂਰ ਦਾ, ਸਲਾਮੇ, ਸਲਾਮੇ ਕਹਿ ਦਿੰਦੇ ਇਹਨੂੰ। ਮੀਟ ਦਾ ਕੀਮਾ ਬਣਾ ਕੇ ਉਹਦਾ ਬਣਾਉਂਦੇ ਆ, ਬਹੁਤ ਖਾਂਦੇ ਲੋਕੀ, ਜ਼ਿਆਦਾ ਸੂਰ ਹੀ ਖਾਂਦੇ ਇੱਥੇ। ਆਹ ਵੀ ਮੀਟ ਆ ਸਾਰਾ, ਇੱਧਰ ਮੀਟ ਹੀ ਪਿਆ। ਇੱਧਰ ਫਰਮਾਜੋ ਪਈ ਆ, ਦੁੱਧ ਦੀ ਬਣੀ। ਤੇ ਇੱਧਰ ਵੀ ਸੂਰਾਂ ਦੇ ਪੱਟ ਟੰਗ ਟੰਗੇ ਆ, ਸੂਰ ਹੀ ਆ ਸਾਰਾ। ਬਹੁਤ ਮਹਿੰਗਾ ਮੀਟ ਆ ਇਹ, ਛੇ ਕਿਲੋ ਦਾ ਇੱਕ ਆ ਪੱਟ, ਇਹਦਾ ਰੇਟ ਪਤਾ ਨਹੀਂ ਕਿੰਨਾ ਹੈ। ਇਹ 'ਚ ਬਹੁਤ ਗਰਾਸੀ ਆ ਯਾਰ, ਰੇਟ ਪਤਾ ਨਹੀਂ ਕਿੰਨਾ ਹਨਾ। Quanto costa? ਛੇ ਕਿਲੋ, ਛੇ ਕਿਲੋ ਆ, ਰੇਟ ਪਤਾ ਨਹੀਂ ਕਿੰਨਾ ਹੈ।
ਛੇ ਕਿਲੋ।
ਪਤਾ ਨਹੀਂ ਕਿੰਨੇ ਦਾ ਹਨਾ। ਤੇ ਇੱਥੇ ਦੁੱਧ ਲੱਗਾ ਹੈ, ਇਹ ਲਾਤੇ ਫਰੇਸਕੋ ਦੁੱਧ ਜਿਹੜਾ ਫਰੈਸ਼, ਉਹ ਦੋ ਯੂਰੋ ਨੂੰ ਲੀਟਰ ਆ। ਬਾਕੀ ਡੱਬਿਆਂ ਵਾਲਾ ਵੀ ਹੈਗਾ ਆ। ਆ ਇੱਧਰ ਮੱਖਣੀ ਲੱਗੀ ਆ, ਇਹਦਾ ਵੀ ਰੇਟ ਕਾਫੀ ਆ ਹੁਣ ਅੱਗੇ ਨਾਲੋਂ। ਆ ਪਾਸਤਾ ਹੈ ਹੈ
ਫਰਾਗੋਲਾ ਵਾਲੀ ਲੈਣੀ ਆ ਉਹ।
ਦੂਈ ਫਰਾਗੋਲਾ ਵਾਲੀ। ਤੇ ਇੱਧਰ ਆ ਮੁਰਗੀ ਦਾ ਮੀਟ ਆ ਸਾਰਾ। ਇਹ ਸਾਢੇ ਪੰਜ ਯੂਰੋ ਨੂੰ, ਇਹ ਕਿੰਨਾ, ਇਹ ਇੱਕ ਕਿਲੋ ਤੇ ਸੱਤ ਸੌ, ਪੌਣੇ ਦੋ ਕਿਲੋ ਆ, ਸਾਢੇ ਪੰਜ ਯੂਰੋ ਦਾ। ਆਹ ਓਲੀਵੇ ਲੱਗਿਆ, ਜਿਹਨੂੰ ਆਪਾਂ ਜੈਤੂਨ ਕਹਿੰਦੇ ਇੰਡੀਆ 'ਚ।
ਖੋਲਦੀ ਖੋਲਦੀ।
ਆ ਸਾਰੇ ਅਚਾਰ ਪਾਏ ਇਹਨਾਂ ਨੇ ਓਲੀਵਿਆਂ ਦੇ। ਆਹ ਉੱਪਰ ਵੀ ਓਲੀਵੇ ਹੀ ਆ ਸਾਰੇ। ਆ ਸਬਜ਼ੀਆਂ ਦੇ ਅਚਾਰ ਪਾਏ ਜਿੱਦਾਂ। ਤੇ ਇੱਧਰ ਓਲੀਵਿਆਂ ਦਾ ਤੇਲ ਆ, ਜੁੱਤੀ ਜੈਤੂਨ ਦਾ ਤੇਲ ਜਿਹੜਾ ਇੰਡੀਆ 'ਚ। ਇੱਥੇ ਸੱਤ ਯੂਰੋ ਨੂੰ ਕਿਲੋ, ਸੱਤ ਯੂਰੋ, ਨੌ ਯੂਰੋ, ਵੱਖ ਵੱਖ ਵੈਰਾਈਟੀਆਂ। ਇੱਧਰ ਸੂਰਜਮੁਖੀ ਦਾ ਤੇ ਛੱਲੀਆਂ ਛੱਲੀਆਂ ਦਾ ਤੇਲ, ਮਾਈਸ ਤੇ ਬੋਤਲਾਂ ਆ। ਤੇ ਇੱਧਰ ਪੰਜ ਪੰਜ ਲੀਟਰ ਦੀਆਂ ਕੇਨੀਆਂ। ਕੀ ਚਾਕਲੇਟ ਕਿਹੜੀ ਲੈਣੀ? ਵੀ ਕਹਿਣਾ ਚਾਕਲੇਟ ਕੁਆਲੇ ਵੀ ਕਿਹੜੀ
Um, This. Ah.
ਉਹ
No. No.
ਥੱਲੜੀ
This one. No. No.
Questo
See. Eh?
ਆਹ ਵਾਲੀ ਚੱਲ ਰੱਖ ਲਾ, ਤੂੰ ਵੀ ਲੈ ਲਾ।
Mama. I found you.
ਹਾਂ, ਲੈ ਲਾ ਤੂੰ ਵੀ,
Huh? Me.
ਤੇਰੀ ਨੂੰ ਜਿਹੜੀ ਪਸੰਦ ਆ ਉਹ ਲੈ।
ਆ ਤੂੰ ਖਾਣੀ ਨਾ ਬਸ ਵਿੱਚ।
ਲਓ ਜੀ, ਸਮਾਨ ਆਪਾਂ ਲੈ ਲਿਆ ਹੁਣ। ਹੁਣ ਅਗਲੀ ਮਾਰਕੀਟ ਜਾਂਦੇ ਹਾਂ ਦੁੱਧ ਲਿਆਉਣ ਉੱਥੋਂ। ਵੀਰੇ, ਕੀ ਖਾਣਾ?
ਹੁਣ ਹੈ ਤੂੰ ਲੱਸੀ ਪੀਤੀ ਵੀਰੇ।
ਕੋਕਾ ਬਾਜੀ ਵੀ ਲਈ। ਓਕੇ, ਦੰਦ ਹੋਣਾ।
ਹਾਂ, ਚੱਲੀਏ ਵੀ, ਚੱਲੀਏ। ਓਕੇ। ਹੁਣ ਆਪਾਂ ਚੱਲੇ ਆ ਸ਼ਹਿਰ ਦੇ ਸੈਂਟਰ ਦੇ ਵਿੱਚ ਤੇ ਉੱਥੇ ਮਾਰਕੀਟ ਵੀ ਲੱਗੀ ਆ ਅੱਜ, ਭੀੜ ਬਹੁਤ ਹੋਣੀ। ਤੇ ਸ਼ਨੀ ਸ਼ਨੀਵਾਰ ਨੂੰ ਮਾਰਕੀਟ ਲੱਗਦੀ ਆ। ਇਸ ਟਾਈਮ ਤਾਂ ਡੇਢ ਵੱਜ ਗਿਆ, ਹੁਣ ਬੰਦ ਹੋ ਗਈ ਹੋਣੀ। ਲਓ ਜੀ, ਆ ਗਿਆ ਇੱਥੇ ਆਪਾਂ ਦੁੱਧ ਲੈਣ ਤੇ ਇਹ ਦੁੱਧ ਪਚਾਨਵੇਂ ਪੈਸੇ ਨੂੰ ਇੱਕ ਲੀਟਰ, ਇੰਡੀਆ ਦੇ ਪਚਾਨਵੇਂ ਰੁਪਏ ਦਾ ਲੀਟਰ। ਆਪਾਂ ਰੱਖ ਲਿਆ ਚੌਵੀ ਲੀਟਰ ਦੁੱਧ। ਬਾਕੀ ਸਮਾਨ ਤਾਂ ਸਾਰਾ ਉਹੀ ਚੀਜ਼ ਆ। ਸਮਾਨ ਟਕਾਤਾ ਆਪਾਂ ਹੁਣ। ਕਰਨ ਨੂੰ ਲਾਈ ਉੱਧਰ। ਲਓ ਜੀ, ਮਠਿਆਈ ਆਪਾਂ ਮਾੜੀ ਲੈ ਲਈ ਇੱਥੋਂ ਪਤੀਸਾ, ਤੇ ਹੋਰ ਕੋਈ ਹੈ ਨਹੀਂ ਸੀਗਾ। ਉਹ ਕਹਿੰਦੇ ਅਗਲੇ ਹਫ਼ਤੇ ਆਊਗੇ। ਤੇ ਹੁਣ ਚੱਲੀਏ ਘਰ ਨੂੰ, ਵਲੌਗ the and ਕਰਦੇ ਹਾਂ। ਚਾਓ ਕਰਦੇ ਹਾਂ ਜੀ।